ਨਿਗਮ ਹੁਸ਼ਿਆਰਪੁਰ ਦੇ ਵਿੱਚ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਦੇ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਅਤੇ ਮੌਕੇ ਤੇ ਹੱਲ ਕਰਨ ਦੇ ਲਈ ਨਗਰ ਨਿਗਮ ਵਿਖੇ ਖੁੱਲਾ ਦਰਬਾਰ ਲਗਾਇਆ ਗਿਆ, ਜਿਸ ਦੇ ਵਿੱਚ ਮੇਅਰ ਸੁਰਿੰਦਰ ਕੁਮਾਰ, ਨਗਰ ਨਿਗਮ ਕਮਿਸ਼ਨਰ, ਸਹਾਇਕ ਕਮਿਸ਼ਨਰ ਅਤੇ ਹੋਰ ਨਗਰ ਨਿਗਮ ਦੇ ਅਧਿਕਾਰੀ ਮੌਜੂਦ ਸਨ। ਮੌਜੂਦ ਲੋਕਾਂ ਨੇ ਸ਼ਹਿਰ ਮੁਹੱਲਿਆਂ ਵਿੱਚ ਆਮ ਲੋਕਾਂ ਨੂੰ ਆ ਰਹੀਆਂ ਸਮੱਸਿਆਵਾਂ ਦੱਸੀਆਂ ਅਤੇ ਬਹੁਤ ਸਾਰੀਆਂ ਸਮੱਸਿਆਵਾਂ ਮੌਕੇ ਤੇ ਵੀ ਹੱਲ ਕੀਤੀਆਂ ਗਈਆਂ।
ਉਹ ਨਗਰ ਨਿਗਮ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਖੁੱਲਾ ਦਰਬਾਰ ਲਗਾਇਆ ਗਿਆ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਅਤੇ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ, ਉਹਨਾਂ ਦੇ ਨਾਲ ਮੇਅਰ ਸੁਰਿੰਦਰ ਕੁਮਾਰ ਅਤੇ ਹੋਰ ਜਿਹੜੇ ਨੇ ਅਧਿਕਾਰੀ ਨਗਰ ਨਿਗਮ ਦੇ ਇੱਥੇ ਮੌਜੂਦ ਨੇ। ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿਸ ਤਰ੍ਹਾਂ ਦੇ ਨਾਲ ਇਕੱਠ ਹੋਇਆ ਹੈ। ਇਹ ਅੱਜ ਜਿਹੜਾ ਖੁੱਲਾ ਦਰਬਾਰ ਲਗਾਇਆ ਗਿਆ ਹੈ, ਸਿਰਫ ਇਹੀ ਹੈ ਕਿ ਮੌਕੇ ਤੇ ਜਿਹੜੀਆਂ ਸਮੱਸਿਆਵਾਂ ਲੋਕਾਂ ਦੀਆਂ ਸੁਣੀਆਂ ਗਈਆਂ ਔਰ ਮੌਕੇ ਤੇ ਹੀ ਕੋਸ਼ਿਸ਼ ਕੀਤੀ ਗਈ ਵੀ ਹੱਲ ਕੀਤੀ ਜਾਵੇ। ਤਸਵੀਰਾਂ ਦੇ ਵਿੱਚ ਐਮਐਲਏ ਸਾਹਿਬ, ਮੇਅਰ ਸਾਹਿਬ, ਕਮਿਸ਼ਨਰ ਸਾਹਿਬ ਅਤੇ ਜਿਹੜੇ ਸ਼ਿਕਾਇਤ ਲੈ ਕੇ ਆਏ ਨੇ ਲੋਕ ਇਲਾਕੇ ਦੇ, ਉਹ ਇੱਥੇ ਮੌਜੂਦ ਨੇ ਔਰ ਜ਼ਿਆਦਾਤਰ ਜਿਹੜੀਆਂ ਸਮੱਸਿਆਵਾਂ ਇੱਥੇ ਹੀ ਹੱਲ ਕੀਤੀਆਂ ਗਈਆਂ ਹਨ। ਔਰ ਗੱਲ ਕਰਦੇ ਹਾਂ ਐਮਐਲਏ ਸਾਹਿਬ ਦੇ ਨਾਲ, ਅਧਿਕਾਰੀਆਂ ਦੇ ਨਾਲ ਕਿ ਕਿੰਨੀਆਂ ਕੁ ਹੁਣ ਤੱਕ ਤੁਹਾਡੇ ਕੋਲ ਸ਼ਿਕਾਇਤਾਂ ਪਹੁੰਚੀਆਂ ਨੇ ਤੇ ਕਿੰਨੇ ਕੁ ਜਿਹੜੇ ਹੱਲ ਆ, ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਆਈਆਂ ਨੇ। ਸਹਿਯੋਗੀ ਦੀਪਕ ਦੇ ਨਾਮ, ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, India news Punjab. ਹਾਂਜੀ, ਵਿਧਾਇਕ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਹਾਂ ਅਸੀਂ ਵੀ ਸਰ, ਇਹ ਜਿਹੜੀ ਖੁੱਲਾ ਦਰਬਾਰ ਲਗਾਇਆ ਗਿਆ ਕਿੰਨੀਆਂ ਕੁ ਸਮੱਸਿਆਵਾਂ ਹੁਣ ਤੱਕ ਤੇ ਕਿਹੜੀਆਂ ਜ਼ਿਆਦਾ ਸਮੱਸਿਆਵਾਂ?
ਜੀ, ਦੇਖੋ, ਇਹਦੇ 'ਚ ਅਲੱਗ-ਅਲੱਗ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ ਲੋਕ ਕਾਰਪੋਰੇਸ਼ਨ ਨਾਲ ਸੰਬੰਧਿਤ ਹੈ, ਕਈ ਵਾਰੀ ਕਾਰਪੋਰੇਸ਼ਨ ਨਾਲ ਸੰਬੰਧਿਤ ਨਹੀਂ ਹੈ, ਬਿਜਲੀ ਬੋਰਡ ਨਾਲ ਸੰਬੰਧਿਤ ਹੈ, ਸਿਵਲ ਨਾਲ ਸੰਬੰਧਿਤ ਹੈ। ਜੇ ਕਿਸੇ ਹੋਰ ਡਿਪਾਰਟਮੈਂਟ ਨਾਲ, ਤੁਰੰਤ ਮੈਂ ਉੱਥੇ ਫੋਨ ਕਰ ਦਿੱਤਾ ਉਹਨਾਂ ਅਧਿਕਾਰੀਆਂ ਨੂੰ ਕਿ ਵੀ ਇਹਨਾਂ ਦੀ ਵੀ ਸੁਣੀ ਜਾਵੇ, ਕਿਉਂਕਿ ਇਹ ਸਮੱਸਿਆ ਤਾਂ ਆਈ ਗਈ ਨਾ ਤੁਰ ਕੇ। ਜਿਹੜੀਆਂ ਕਾਰਪੋਰੇਸ਼ਨ ਦੇ ਸੰਬੰਧ ਸਮੱਸਿਆਵਾਂ, ਕੱਲੀ ਕੱਲੀ ਸਮੱਸਿਆ ਮੈਂ ਨੋਟ ਕਰਾਈ ਹੈ ਇਹਨਾਂ ਕੋਲ। ਇਹਨਾਂ ਨੂੰ ਕਿਹਾ ਵੀ ਸਾਡਾ ਦਫ਼ਤਰ ਜਿਹੜਾ ਕਾਰਪੋਰੇਸ਼ਨ ਦਾ ਇਹਨਾਂ ਨਾਲ ਸੰਪਰਕ ਕਰੇਗਾ ਔਰ ਮੌਕੇ ਤੇ ਕੰਮ ਦੀ ਕੀ ਪੋਜੀਸ਼ਨ ਹੈ, ਫਰਜ਼ ਕਰ ਲਓ ਕੋਈ ਤੁਰੰਤ ਹੋਣ ਵਾਲਾ ਕੰਮ ਹੈ, ਹੁਣ ਦੱਸੇਗਾ ਅਸੀਂ 3 ਦਿਨ 'ਚ ਇਹਨੂੰ ਰਿਪੇਅਰ ਕਰ ਰਹੇ ਹਾਂ, ਇੱਥੇ ਕੋਈ ਪਾਣੀ ਸੀਵਰ ਖੋਲ੍ਹਣ ਵਾਲਾ ਤੁਰੰਤ ਕਰ ਰਹੇ ਹਾਂ। ਜੇ ਕੋਈ ਮਤਾ ਪਾਉਣ ਵਾਲਾ ਜਾਂ ਕੰਮ ਸ਼ੁਰੂ ਹੋਣ ਵਾਲਾ ਆਲਰੇਡੀ ਕੋਈ ਵਰਕ ਆਰਡਰ ਹੈਗਾ ਜਿਹਦਾ, ਉਹਨੂੰ ਜਲਦ ਉਹਨੂੰ ਦੱਸਾਂਗੇ ਇੰਨੇ ਦਿਨ ਚਾਲੂ ਕਰ ਰਹੇ ਹਾਂ। ਸੋ ਮੇਰੇ ਕਹਿਣ ਦਾ ਇਹਦਾ ਅੱਜ ਮੈਂ ਇਹ ਪਹਿਲੀ ਵਾਰੀ ਨਾ, ਆਲਰੇਡੀ ਪਹਿਲਾਂ ਵੀ ਕਾਰਪੋਰੇਸ਼ਨ ਜਿੱਥੇ ਬੈਠਾ ਸੀ, ਲੇਕਿਨ ਉਸ ਗੱਲ ਨੂੰ ਤਕਰੀਬਨ ਸਾਲ ਡੇਢ ਸਾਲ ਪਹਿਲਾਂ ਬੈਠਾ ਸੀ, ਮੈਨੂੰ ਹਾਲੇ ਤੱਕ ਯਾਦ ਹੈ। ਉਦੋਂ ਵੀ ਬਹੁਤ ਜਨਤਾ ਆਈ ਸੀ। ਅੱਜ ਵੀ ਤਕਰੀਬਨ ਮੈਂ ਕਹਿ ਸਕਦਾ 400 ਤੋਂ 500 ਬੰਦਾ ਇੱਥੇ ਆ ਕੇ ਗਿਆ ਹੈਗਾ। ਜਿੰਨੀਆਂ ਅਸੀਂ ਇਹਨੂੰ ਟਾਈਮ ਸਿਰ ਪ੍ਰੋਪਰ ਉਹਨੂੰ ਜਵਾਬ ਦੇਵਾਂਗੇ। ਜੇ ਉਹ 'ਚ ਕੋਈ ਹਾਊਸ 'ਚ ਜਾਣ ਵਾਲੀ ਹੈ, ਕੋਈ ਟਾਈਮ ਲੱਗਣ ਵਾਲੀ ਹੈ, ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਕਿਸੇ ਕੋਈ ਬੰਦਿਸ਼ ਤਾਂ ਨਹੀਂ ਹੈ, ਕੋਈ ਐਨਓਸੀ ਦੀ ਲੋੜ ਤਾਂ ਨਹੀਂ ਹੈ, ਉਹਨੂੰ ਛੱਡ ਕੇ ਉਹਨੂੰ ਵੀ ਕੋਸ਼ਿਸ਼ ਕਰਾਂਗੇ, ਜਵਾਬ ਦੇਵਾਂਗੇ। ਇਹ ਅਲੱਗ ਲੈਵਲ ਦੇ ਉੱਤੇ ਕਾਰਪੋਰੇਸ਼ਨ ਦੇਗੀ। ਮੇਰਾ ਆਫਿਸ ਜਿਹੜਾ ਹੈਗਾ ਉਹ ਇਹਨਾਂ ਕੋਲ ਡਾਟਾ ਲੈ ਕੇ ਲੋਕਾਂ ਨਾਲ ਸੰਪਰਕ ਕਰੇਗਾ, ਕਿਆ ਇਹਨਾਂ ਦੇ ਆਫਿਸ ਤੇ ਇਹਨਾਂ ਨਾਲ ਸੰਪਰਕ ਕੀਤਾ ਕਾਰਪੋਰੇਸ਼ਨ ਨੇ, ਮੈਂ ਉਹਨੂੰ ਲਾਗੂ ਦੀ ਲੋਕਾਂ ਨਾਲ ਸੰਪਰਕ ਕਰਾਂਗਾ। ਜਿਸ ਦਿਨ ਕਿਸੇ ਪ੍ਰੈਸ ਨੂੰ ਲੋੜ ਹੋਵੇ, ਮੇਰਾ ਸਿਰਫ Facebook ਪੇਜ ਖੋਲ੍ਹ ਕੇ ਦੇਖ ਲਵੇ। 10 ਮਾਰਚ ਨੂੰ ਐਮਐਲਏ ਤੋਂ ਲੈ ਕੇ 11 ਤੋਂ ਚਾਲੂ ਹੋ ਜਵੇ ਤੇ ਹੁਣ ਤੱਕ ਖੋਲ ਲਵੇ, ਕਿੰਨੀ ਦੁਨੀਆ ਨੂੰ ਮਿਲਿਆ। ਉਹਦਾ ਕਹਿਣ ਦਾ ਮਤਲਬ ਹੈ ਇੱਥੇ ਬਣਾ ਇੱਕ ਪਾਰਟਿਕੂਲਰ, ਅੱਜ ਪਾਰਟਿਕੂਲਰਲੀ ਮੈਨੂੰ ਇੱਥੇ ਕੋਈ ਸਮੱਸਿਆ ਮੇਰੀ ਨੌਲੇਜ ਲਿਆਂਦੀਆਂ ਗਈਆਂ ਔਰ ਮੈਂ ਇੱਥੇ ਅਧਿਕਾਰੀਆਂ ਨੂੰ ਅੱਜ ਮੈਸੇਜ ਲਾ ਇੱਥੇ ਵੀ ਮੈਨੂੰ ਇਹ ਦੁਆਰਾ ਮੈਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਇੱਥੇ ਪੂਰਨ ਇਮਾਨਦਾਰੀ ਨਾਲ ਕੰਮ ਹੋਣਾ ਚਾਹੀਦਾ। ਇਹ ਸਰਕਾਰ ਦੇ ਵਿੱਚ ਕੋਈ 1 ਰੁਪਏ ਦਾ ਬੋਝ ਕਿਸੇ ਅਧਿਕਾਰੀ ਤੇ, ਕਾਰਪੋਰੇਸ਼ਨ ਦੇ ਕਿਸੇ ਕਿਸਮ ਦਾ ਕਿਸੇ ਤੇ ਨਹੀਂ ਹੈ। ਔਰ ਖਾਸ ਤੌਰ ਤੇ ਮੈਂ ਤੁਹਾਡੇ ਜ਼ਰੀਏ ਅੱਜ ਮੈਸੇਜ ਲਾਣਾ ਚਾਹੁੰਦਾ, ਮੈਨੂੰ ਬਿਲਡਿੰਗ ਬ੍ਰਾਂਚ ਦੀਆਂ ਬਹੁਤ ਜ਼ਿਆਦਾ ਕੰਪਲੇਂਟ ਸੀ। ਉਹਨਾਂ ਅਧਿਕਾਰੀਆਂ ਨੂੰ ਇੱਥੋਂ ਅੱਜ ਵਾਰਨਿੰਗ ਵੀ ਹੈ, ਇੱਥੋਂ ਬੜੀ ਸਖਤ ਵਾਰਨਿੰਗ ਹੈ ਮੇਰੇ ਵੱਲੋਂ ਇਹ ਕਿ ਜੇ ਕਿਸੇ ਨੂੰ ਦਿੱਕਤ ਆਈ ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਔਰ ਸਭ ਤੋਂ ਬੜੀ ਖੁਸ਼ੀ ਵਾਲੀ ਗੱਲ ਆ ਵੀ ਹੁਣ ਸਾਡੇ ਲੋਕਲ ਬਾਡੀ ਮਿਨਿਸਟਰ ਵੀ ਹੁਸ਼ਿਆਰਪੁਰ ਦੇ ਡਾਕਟਰ ਰਵਜੋਤ ਜੀ ਹੈ। ਸੋ ਮੇਰਾ ਅੱਜ ਬਹਿ ਕੇ ਪਹਿਲਾਂ ਇੱਕ ਜਿਹੜਾ ਅੱਜ ਤਿਆਰ ਕਰਨਾ ਪਬਲਿਕ ਦਾ ਜਿਹੜਾ ਅਪਡੇਟਸ ਹੈਗੀਆਂ ਇਹਨਾਂ ਤੱਕ ਪਹੁੰਚਾਉਣਾ ਔਰ ਫਿਰ ਉਹਨਾਂ ਨੂੰ ਰਿਵਿਊ ਕਰਨਾ
ਇੱਕ ਹੈਗੀ ਵੀ ਜਿਹੜੀ ਤਹਿ ਬਜ਼ਾਰੀ ਹੈ, ਤਹਿ ਬਜ਼ਾਰੀ ਲਈ ਤੁਹਾਡੇ ਮੁਲਾਜ਼ਮ ਜਾਂਦੇ ਆ, ਪਰ ਉਹਨਾਂ ਨੂੰ ਸਾਧਨ ਮੁਹੱਈਆ ਨਹੀਂ ਕੀਤੇ ਜਾਂਦੇ।
ਜੀ।
ਇੱਕ ਅਸੀਂ ਨਾਲ ਕਵਰੇਜ ਵੀ ਕੀਤੀ ਹੈ, ਉੱਥੇ ਕੀ ਦਿੱਕਤ ਆਉਂਦੀ ਇਹਨਾਂ ਨੂੰ, ਜਦੋਂ ਵੀ ਕੋਈ ਇਹ ਹਟਾਉਂਦੇ ਆ ਤੇ ਉਹ ਫੋਨ ਲਾ ਕੇ ਤੁਹਾਡਾ ਜਾਂ ਇਹਨਾਂ ਦਾ ਜਾਂ ਕਿਸੇ ਦੇ ਸਿਫਾਰਸ਼ ਪਾਉਣ ਲੱਗ ਪੈਂਦੇ ਆ, ਜਿਹਦੇ ਕਰਕੇ ਤੁਹਾਡੇ ਕਰਮਚਾਰੀਆਂ ਨੂੰ ਵੀ ਸਮੱਸਿਆ ਆਉਂਦੀ। ਗੱਲਬਾਤ ਫੇਰ ਉੱਥੇ ਰਹਿੰਦੀ ਕਬਜ਼ੇ।
ਕਬਜ਼ਿਆਂ ਦੀ ਗੱਲ ਮੈਂ ਪਹਿਲਾਂ ਮੈਸੇਜ ਆਲਰੇਡੀ ਲਾਇਆ, ਤੁਹਾਡੇ ਜ਼ਰੀਏ ਲਾਇਆ, ਹੁਸ਼ਿਆਰਪੁਰ ਦੇ ਸਾਰੇ ਵਪਾਰੀ ਵਰਗ ਨੂੰ ਲਾਇਆ, ਆਮ ਨਾਗਰਿਕ ਨੂੰ ਜਿੰਨੇ ਵੀ ਸੁਣਦੇ ਪਏ ਮੇਰੀ ਗੱਲ, ਉਹਨਾਂ ਨੂੰ ਇਹ ਲਾਇਆ ਵੀ ਦੇਖੋ ਜੇ ਪ੍ਰੋਪਰ ਟ੍ਰੈਫਿਕ ਚਾਹੀਦਾ, ਪ੍ਰੋਪਰ ਡਿਸਪਲਿਨ ਸਾਨੂੰ ਰੱਖਣਾ ਪੈਣਾ, ਠੀਕ ਹੈ ਨਾ ਜੀ। ਔਰ ਸਾਡੇ ਐਂਡ ਤੋਂ ਕੋਈ ਇੱਦਾਂ ਦਾ ਫੋਨ ਨਹੀਂ ਜਾਂਦਾ ਜਿਹਦੇ ਨਾਲ ਸ਼ਹਿਰ ਦਾ ਟ੍ਰੈਫਿਕ ਦਾ ਪ੍ਰਬੰਧਨ ਖਰਾਬ ਹੋਵੇ ਜਾਂ ਹੋਰ ਹੋਵੇ, ਨੰਬਰ 1। ਨੰਬਰ 2, ਤਹਿਬਦਾਰੀ ਲਈ ਜਿਹੜੇ ਮਾਪਦੰਡ ਕਾਰਪੋਰੇਸ਼ਨ ਕੋਲ ਹੈਗੇ ਉਹਨਾਂ ਦੇ ਉੱਤੇ ਫਰੀਡਮ ਹੈ, ਇਹਨਾਂ ਨੂੰ ਪੂਰੀ ਪੂਰੀ ਆਜ਼ਾਦੀ ਹੈ ਕੰਮ ਕਰਨ ਦੀ ਔਰ ਲਗਾਤਾਰ ਇਹ ਕੰਮ ਕਰਦੇ ਰਹੋ
ਜਿੱਦਾਂ ਤੁਸੀਂ ਨਗਰ ਨਿਗਮ ਵਿੱਚ ਖੁੱਲ੍ਹਾ ਦਰਬਾਰ ਲਾਇਆ, ਤੁਹਾਡੇ ਹਲਕੇ ਵਿੱਚ PWD ਵੀ ਹੈਗਾ ਆ, ਤਹਿਸੀਲ ਡਿਪਾਰਟਮੈਂਟ ਵੀ ਹੈਗਾ, ਹੋਰ ਵੀ BDPO ਦਫ਼ਤਰ, ਉੱਥੇ ਵੀ ਤੁਹਾਡੇ ਵੱਲੋਂ ਕੋਈ ਲਾਈ ਜਾਊਗੀ ਇੱਦਾਂ ਦੇ ਖੁੱਲ੍ਹੇ ਦਰਬਾਰ?
ਜੀ। ਮੇਰੇ ਵੱਲੋਂ ਜਲਦ ਜਿਹੜਾ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, 2.5 ਸਾਲ ਬਤੌਰ ਰੈਵਨਿਊ ਮਿਨਿਸਟਰ ਮੈਂ ਪੰਜਾਬ ਦੀਆਂ 20 ਤੋਂ ਜ਼ਿਆਦਾ ਤਹਿਸੀਲਾਂ ਵਿਜ਼ਿਟ ਕੀਤੀਆਂ ਸੀ, ਜਿਹਦੇ ਵਿੱਚ ਜਨ ਮਾਲ ਅਦਾਲਤ ਦੇ ਤੌਰ ਤੇ ਲੁਧਿਆਣਾ ਔਰ ਜਲੰਧਰ 'ਚ ਲਗਾਈ ਗਈ ਸੀ। ਔਰ ਮੈਂ ਲੋਕਾਂ ਨੂੰ ਉੱਥੇ ਰਿਵਿਊ ਕੀਤਾ ਸੀ ਬਹਿ ਕੇ, ਲੋਕਾਂ ਨੂੰ ਅੱਜ ਦਾ ਬਹਿ ਕੇ ਕਿਹਾ ਵੀ ਕਿਸੇ ਅਧਿਕਾਰੀ ਦੇ ਖਿਲਾਫ ਕੋਈ ਕੰਪਲੇਂਟ ਆ, ਅਗਰ ਕੋਈ ਜਾਇਤੀ ਕਰਦਾ ਉਹ ਲਿਆਵੇ। ਔਰ ਉਦੋਂ ਉੱਥੇ 1000 ਤੋਂ ਜ਼ਿਆਦਾ ਇੰਤਕਾਲ ਹੋਇਆ ਸੀ ਇੱਕ ਦਿਨ 'ਚ ਜਲੰਧਰ 'ਚ, ਡਾਟਾ ਪਿਆ ਹੋਵੇਗਾ ਉੱਥੇ, ਤਕਰੀਬਨ 900 ਕੁਛ 800 ਕੁਛ ਹੋਈ ਸੀ। ਔਰ ਉਸ ਤੋਂ ਬਾਅਦ ਉਹਨੂੰ ਮੱਦੇਨਜ਼ਰ ਰੱਖ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ ਤੇ ਫਿਰ ਦੁਬਾਰਾ ਮੈਂ ਪਹਿਲਾਂ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ ਕੈਂਪ ਲਗਾਇਆ ਸੀ, ਜਿਸ 'ਚ 33,000 ਤੋਂ ਜ਼ਿਆਦਾ ਇੰਤਕਾਲ ਲੋਕਾਂ ਦਾ, ਉਹ ਇੱਕ ਰਿਕਾਰਡ ਹੈ। ਉਸ ਤੋਂ ਬਾਅਦ ਫਿਰ ਦੁਬਾਰਾ ਇੱਕ ਹਫ਼ਤੇ ਬਾਅਦ ਨਵਾਂ ਦਾ ਕੈਂਪ ਲਗਾਇਆ ਸੀ, ਤਕਰੀਬਨ 50,000 ਤੋਂ 55,000 ਇੰਤਕਾਲ ਦਰਜ ਹੋਏ ਸੀ। ਮਤਲਬ ਇੱਕ ਹਫ਼ਤੇ ਦੇ ਵਿੱਚ 10 ਦਿਨਾਂ ਦੇ ਅੰਦਰ ਅੰਦਰ 85,000 ਤੋਂ ਜ਼ਿਆਦਾ ਇੰਤਕਾਲ ਦਰਜ ਹੋਏ, ਲੋਕਾਂ ਦੇ ਪੁਰਾਣੇ ਇੰਤਕਾਲ ਵੀ ਪਏ ਸੀ, ਉਹ ਵੀ ਰਿਵਿਊ ਕਰਾਏ ਸੀ ਲੋਕਾਂ ਨੇ। ਸੋ ਇਹ ਮੇਰਾ ਤਰੀਕਾ ਕੰਮ ਕਰਨ ਦਾ ਸ਼ੁਰੂ ਤੋਂ ਰਿਹਾ ਔਰ ਤੁਰੰਤ ਜਲਦ ਜਿਹੜਾ ਹੈਗਾ, ਜਿਹੜੀ ਤੁਸੀਂ ਗੱਲ ਹੈ, ਇਹ ਮੇਰੇ ਆਲਰੇਡੀ ਵਿਚਾਰ 'ਚ ਹਰੇਕ ਡਿਪਾਰਟਮੈਂਟ 'ਚ ਹਰੇਕ ਡਿਪਾਰਟਮੈਂਟ ਦੇ ਵਿੱਚ ਪਬਲਿਕ ਦੇ ਵਿੱਚ ਬਹਿ ਕੇ ਸੁਣਾਂਗੇ ਤਾਂ ਕਿ ਪਬਲਿਕ ਆਪਣੀ ਗੱਲ ਸਾਹਮਣੇ ਰੱਖ ਸਕੇ ਔਰ ਅਧਿਕਾਰੀਆਂ ਨੂੰ ਪੁੱਛਿਆ ਜਾ ਸਕੇ। ਬਿਲਕੁਲ ਨਿਸ਼ਚਿੰਤ ਰਹੀਓ, ਜਲਦ ਜਿਹੜਾ ਹੈ ਅਸੀਂ ਕੈਂਪ ਜਿਹੜਾ ਹੈ ਤਹਿਸੀਲ ਦੇ ਅੰਦਰ ਵੀ ਲਾਵਾਂਗੇ, ਕਿਤੇ ਹੋਰ PWD 'ਚ ਵੀ ਲਾਵਾਂਗੇ, ਕਿਉਂਕਿ PWD ਨਾਲ ਲੋਕਾਂ ਦੀ ਉਹ ਡੀਲਿੰਗ ਨਹੀਂ ਹੁੰਦੀ, ਪਬਲਿਕ ਡੀਲਿੰਗ ਨਹੀਂ ਹੁੰਦੀ, ਬਟ ਉਹਨਾਂ ਕੋਲ ਸਮੱਸਿਆਵਾਂ ਹੈਗੀਆਂ, ਉਹ ਸਮੱਸਿਆਵਾਂ ਨੂੰ ਬਹਿ ਕੇ ਸੁਣਾਂਗੇ, ਲੋਕਾਂ ਨੂੰ ਇੱਕ ਦਿਨ ਕਵਾਂਗੇ ਅਗਰ ਲੋਕਾਂ ਦੀ ਨੌਲੇਜ ਹੈ ਸਾਡੇ ਲਈ ਆ।
ਪਰ ਸਮੱਸਿਆਵਾਂ ਬਹੁਤ ਆਉਂਦੀਆਂ, ਸੜਕਾਂ ਦੀਆਂ ਸਮੱਸਿਆਵਾਂ ਬਹੁਤ ਹੈਗੀਆਂ।
ਸਰ, ਅੱਜ ਕਿੰਨੇ ਮਸਲੇ ਹੱਲ ਹੋਏ ਆ ਜੀ?
ਅੱਜ ਤਕਰੀਬਨ ਜਿੰਨੇ ਮਸਲੇ ਲੋਕਾਂ ਨੇ ਨੋਟ ਕਰਾਏ ਆ ਉਹਨਾਂ ਤੇ ਰਿਵਿਊ ਕਰਕੇ ਜਦੋਂ ਸ਼ਾਮ ਤੱਕ ਰਿਪੋਰਟ ਦਊਗੇ।
27 ਦੇ ਕਰੀਬ।
ਔਰ ਮੇਰੇ ਲਿਹਾਜ਼ ਨਾਲ ਇਹਨਾਂ ਕੋਲ 2 ਦਿਨ ਬਾਅਦ ਇਹਨਾਂ ਸਾਰੇ ਜਿੰਨੇ ਇੱਥੇ ਕੰਪਲੇਂਟਸ ਅੱਜ ਆਈਆਂ ਰਿਟਨ ਦੇ ਵਿੱਚ, ਇਹਨਾਂ ਨਾਲ ਮੇਰੀ ਟੀਮ ਜਾਂ ਮੈਂ ਆਪ ਸੰਪਰਕ ਕਰਾਂ।
ਇੱਕ ਸਵਾਲ ਹੋਰ ਸਰ, ਬਿਲਡਿੰਗ ਬ੍ਰਾਂਚ ਜਿਹੜਾ ਹੈਗਾ ਉਹਨਾਂ ਦੀ ਕਾਰਵਾਈ ਜਿਹੜੀ ਹੁੰਦੀ ਆ ਨੋਟਿਸ ਨੋਟਿਸ ਹੁੰਦੀ ਆ, ਕਾਰਵਾਈ ਕੋਈ ਜਿਹੜੀ ਸਖਤ ਜਿਹੜੀ ਹੋਣੀ ਚਾਹੀਦੀ ਹੈ, ਜਿਵੇਂ ਡੈਮੋਲੀਸ਼ਨ ਮਤਲਬ ਤੋੜ ਤੜਾਈ ਆ, ਨੋਟਿਸ ਨੋਟਿਸ ਬਹੁਤ ਚਿਰ ਤੋਂ ਖੇਡਦੇ ਆ, ਸਾਲ ਸਾਲ ਵੀ ਖੇਡਦੇ ਆ, ਦੋ
ਕਾਰਵਾਈ ਨਹੀਂ ਹੁੰਦੀ, ਸਿਰਫ ਨੋਟਿਸ ਹੀ।
ਕੋਈ ਮੈਂ ਓਪਨ ਅੱਜ ਓਪਨ ਮੈਂ ਕਿਉਂ ਬੈਠਾ, ਕਿਸੇ ਅਧਿਕਾਰੀ ਨੂੰ ਇਹ ਛੂਟ ਨਹੀਂ ਹੈ ਵੀ ਉਹ ਕੋਈ ਕਿਸੇ ਦਾ ਬਿਨਾਂ ਉਹ ਤੋਂ ਕੰਮ ਕਰੇ, ਬੇਜਾ ਕੰਮ ਕਰੇ, ਔਰ ਜਿਹਦਾ ਠੀਕ ਕੰਮ ਹੈ ਉਹਨੂੰ ਰੋਕਿਆ ਨਾ ਜਾਵੇ।
ਦੋ ਸਾਲ ਵੀ ਖੇਡਦੇ।
ਇਸ ਕਰਕੇ ਮੈਂ ਬੈਠਾ, ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤਾ ਔਰ ਕਮਿਸ਼ਨਰ ਸਾਹਿਬ ਨੂੰ ਮੈਨੂੰ ਕਹਿ ਦਿੱਤਾ ਵੀ ਉਸ ਅਧਿਕਾਰੀ ਦੀ ਜ਼ਿੰਮੇਵਾਰੀ ਜਿਹੜੀ ਹੈ ਤੁਹਾਡੇ ਉੱਤੇ ਆਉਂਦੀ, ਉਹਨੂੰ ਬਕਾਇਦਾ ਉਲਟਾ ਉਹਨੂੰ ਨੋਟਿਸ ਕੱਢਿਆ ਜਾਵੇ, ਠੀਕ ਹੈ ਨਾ ਜੀ, ਉਹਨੂੰ ਪੁੱਛਿਆ ਜਾਵੇ ਵੀ ਕਿਸੇ ਨੂੰ ਪਰੇਸ਼ਾਨੀ ਕਿਉਂ ਆਉਂਦੀ। ਛੋਟੇ ਨਕਸ਼ੇ ਵਾਲਿਆਂ ਤਾਂ ਬਿਲਕੁਲ ਪਰੇਸ਼ਾਨੀ ਆਣੀ ਨਹੀਂ ਚਾਹੀਦੀ, ਕਿਸੇ ਨੇ ਘਰ ਬਣਾਉਣਾ ਉਹਨੂੰ ਕਿਉਂ ਪਰੇਸ਼ਾਨੀ ਆਵੇ, ਉਹਨੂੰ ਤੁਰੰਤ ਹੱਲ ਕੀਤਾ।
ਤੁਸੀਂ ਸੁਣਿਆ ਕਿ ਮੇਅਰ ਸਾਹਿਬ ਨੇ, ਸੋ ਤੁਸੀਂ ਸੁਣਿਆ ਕਿ ਵਿਧਾਇਕ ਸਾਹਿਬ ਨੇ ਜਿਹੜੀਆਂ ਵੀ ਸਮੱਸਿਆਵਾਂ ਇੱਥੇ ਸੁਣੀਆਂ ਜਾਂ ਕੀ ਉਹਦਾ ਹੱਲ ਕੀਤਾ ਗਿਆ ਹੈ ਔਰ ਕੁਝ ਟਾਈਮ ਬਾਉਂਡ ਕੀਤਾ ਗਿਆ ਹੈ ਕਿ ਜਿੰਨੀਆਂ ਵੀ ਸਮੱਸਿਆਵਾਂ ਤਾਂ ਕਿ ਉਹਨਾਂ ਸਮੱਸਿਆਵਾਂ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਔਰ ਜਿਹੜੀ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਤੋਂ ਨਿਜਾਤ ਦਵਾਈ ਜਾ ਸਕੇ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, India news punjab.